ਜੀ ਅੱਜ ਸੀ ਇੱਥੇ ਡਿਸਪੈਚ ਸੈਂਟਰ ਤੇ ਪੰਜਾਬ ਪੁਲਿਸ ਆਈਟੀ ਬੀਪੀ ਪੀਐਸਐਫ ਤੇ ਪੀਏਪੀ ਦੇ ਮੁਲਾਜ਼ਮਾਂ ਦੀ ਬਰੀਫਿੰਗ ਕੀਤੀ ਹੈਗੀ ਜਿਹੜੀ ਸਾਡੀ ਪੋਲਿੰਗ ਪਾਰਟੀਆਂ ਦੇ ਨਾਲ ਜਾਣਗੇ ਮੁਲਾਜ਼ਮ ਉਹਨਾਂ ਦੀ ਸੁਰੱਖਿਆ ਵਾਸਤੇ ਨਾਲ ਜਿਹੜੀ ਸਾਡੀ ਪੈਟਰੋਲਿੰਗ ਪਾਰਟੀਆਂ ਹੈਗੀਆਂ ਉਹਨਾਂ ਦੇ ਮੁਲਾਜ਼ਮਾਂ ਦੀ ਵੀ ਬਰੀਫਿੰਗ ਕੀਤੀ ਹੈਗੀ ਅਸੀਂ ਪੂਰੀ ਚੋਣ ਵਿਵਸਥਾ ਚ ਜਿਹੜੇ ਹੈਗੇ ਪੈਟਰੋਲਿੰਗ ਪਾਰਟੀ ਤੇ ਪੋਲਿੰਗ ਲੋਕੇਸ਼ਨਸ ਤੇ 6500 ਮੁਲਾਜ਼ਮ ਲਾ ਰਹੇ ਹੈਗੇ ਉਸ ਤੋਂ ਇਲਾਵਾ ਬਾਕੀ ਸਾਰੀ ਜਿਹੜੀ ਸਾਡੀ ਲਾਅ ਨੋਟਡ ਡਿਊਟੀਆਂ ਹੈਗੀ ਨਾਕਾਬੰਦੀਆਂ ਹੈਗੀਆਂ ਔਰ ਜਿਹੜਾ ਪੂਰੇ ਜ਼ਿਲ੍ਹੇ ਦੀ ਸੀਲਿੰਗ ਹੈਗੀ ਇੰਟਰ ਸਟੇਟ ਬਾਰਡਰਸ ਜਿਹੜੇ ਹੈਗੇ ਉਹ ਸੀਲਿੰਗ ਹੈਗੀ ਉਹ ਸਾਰੇ ਮਿਲਾ ਕੇ 1300 ਮੁਲਾਜ਼ਮ ਅਸੀਂ 48 ਘੰਟਿਆਂ ਦੇ ਡਿਪਲੋਇਮੈਂਟ ਚ ਡਿਪਲੋਏ ਕਰ ਰਹੇ ਆ ਪੂਰੇ ਜ਼ਿਲ੍ਹੇ ਚ ਤੇ ਜਿਹਦੇ ਵਿੱਚੋਂ 650 ਤੋਂ ਜ਼ਿਆਦਾ ਮੁਲਾਜ਼ਮ ਕੇਵਲ ਚੱਬੇਵਾਲ ਹਲਕੇ ਚ ਡਿਪਲੋਏ ਕੀਤੇ ਜਾ ਰਹੇ ਨੇ ਚੋਣ ਪ੍ਰਕਿਰਿਆ ਨੂੰ ਬੜਾ ਟਰਾਂਸਪਰੈਂਟ ਤਰੀਕੇ ਨਾਲ ਬੜਾ ਸ਼ਾਂਤੀਪੂਰਨ ਤੇ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਵਾਉਣ ਵਾਸਤੇ ਅ ਡਿਪਲॉयਮੈਂਟ ਕੀਤਾ ਗਿਆ ਹੈਗਾ ਡੀਸੀ ਸਾਹਿਬ ਵੱਲੋਂ ਤੇ ਮੇਰੇ ਵੱਲੋਂ ਇਹਨਾਂ ਦੇ ਸਾਰੇ ਮੁਲਾਜ਼ਮਾਂ ਦੀ ਬ੍ਰੀਫਿੰਗ ਕੀਤੀ ਗਈ ਹੈਗੀ ਤੇ ਇਹਨਾਂ ਨੂੰ ਸਾਰੀ ਏਵੀਐਮ ਸਿਕਿਉਰਿਟੀ ਬਾਰੇ ਐਟ ది ਸੇਮ ਟਾਈਮ ਜਿਹੜਾ 200 ਮੀਟਰ ਤੋਂ ਦੂਰ ਲੋਕੇਸ਼ਨਸ ਤੇ ਪੋਲਿੰਗ ਪਾਰਟੀਆਂ ਦੇ ਟੈਂਟ ਲੱਗਣ ਬਾਰੇ ਔਰ ਕਿਸੇ ਵੀ ਉੱਥੇ ਵੋਟਰ ਨੂੰ ਬਿਨ ਮੋਬਾਈਲ ਦੇ ਨਾਲ ਐਂਟਰੀ ਨਹੀਂ ਦੇਣ ਬਾਰੇ ਬ੍ਰੀਫ ਕੀਤਾ ਗਿਆ ਹੈਗਾ ਉਸ ਤੋਂ ਇਲਾਵਾ ਵੀ ਹੋਰ ਹਰ ਚੀਜ਼ ਬਾਰੇ ਬਰੀਕੀ ਨਾਲ ਬ੍ਰੀਫ ਕੀਤਾ ਗਿਆ ਹੈਗਾ ਅਸੀਂ ਸਾਰੇ ਕਮਿਟਡ ਆ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਤੇ ਅਸੀਂ ਨਿਸ਼ਚਿਤ ਉਤੋਂ ਇੱਕ ਚੰਗਾ ਸੁਰੱਖਿਅਤ ਇਲੈਕਸ਼ਨ ਕਰਾਵਾਂਗੇ ਮੇਰੀ ਤੁਹਾਡੇ ਰਾਹੀਂ ਸਾਰੇ ਵੋਟਰਾਂ ਨੂੰ ਬੇਨਤੀ ਹੈਗੀ ਕਿ ਵੱਡ ਚੜ ਕੇ ਇਸ ਜਿਹੜੇ ਡੈਮੋਕਰੇਸੀ ਦੇ ਪਰਪਤੇ ਸਾਰੇ ਪਾਰਟਿਸਪੇਟ ਕਰਨ ਜਿਹੜੀ ਡੈਮੋਕਰੇਸੀ ਹੈਗੀ ਉਹਨੂੰ ਸਟਰੈਂਥਨ ਕਰਨ ਤੇ ਆਪਣਾ ਹਲਕੇ ਚੱਬੇਵਾਲ ਦੇ ਜਿਹੜੇ ਪਾਈ ਇਲੈਕਸ਼ਨ ਹੈਗੇ ਉੱਚ ਬੜੀ ਤਦਾਦ ਚ ਪਾਰਟਿਸਪੇਟ ਕਰਕੇ ਵੋਟਾਂ ਪਾਉਣ ਸੋ ਥੈਟ ਇੱਕ ਚੰਗਾ ਇਲੈਕਸ਼ਨ ਜਿਹੜਾ ਹੈਗਾ ਟੋਟਲ ਕਿੰਨੇ ਮੁਲਾਜ਼ਮ ਤਾਇਨਾਤ ਕੀਤੇ ਨੇ ਜਿਹੜਾ ਪੋਲਿੰਗ ਲੋਕੇਸ਼ਨਾਂ ਹੈਗੀਆਂ ਉਹਨਾਂ ਤੇ ਤੇ ਪਲੱਸ ਪੈਟਰੋਲਿੰਗ ਪਾਰਟੀਆਂ 650 ਤੋਂ ਜ਼ਿਆਦਾ ਮੁਲਾਜ਼ਮ ਅਸੀਂ ਲਾ ਰਹੇ ਹਾਂ ਤੇ ਪੂਰੇ ਜ਼ਿਲ੍ਹੇ 'ਚ ਅਸੀਂ 1300 ਤੋਂ ਵੱਧ ਮੁਲਾਜ਼ਮ ਡਿਪਲੋਏ ਕਰ ਰਹੇ ਹਾਂ ਜਿਹੜਾ ਕਿ ਡਿਸਟ੍ਰਿਕਟ ਸੀਲਿੰਗ ਇੰਟਰਸਟੇਟ ਬਾਰਡਰ ਸੀਲਿੰਗ ਨਾਈਟ ਡੋਮੀਨੇਸ਼ਨ ਪੈਟਰੋਲਿੰਗ ਪਾਰਟੀਆਂ ਉਹ ਸਾਰੀਆਂ ਹੈਗੀਆਂ ਜੱਬੇਵਾਲ ਹਲਕੇ 'ਚ 650 ਤੋਂ ਜ਼ਿਆਦਾ ਮੁਲਾਜ਼ਮ ਡਿਪਲੋਏ ਕੀਤੇ ਜਾ ਰਹੇ ਹਨ ਸਾਡੀ 25 ਲੋਕੇਸ਼ਨਸ ਹੈਗੀ ਜਿਹੜੀ ਅਸੀਂ ਵਲਰੇਬਲ ਆਇਡੈਂਟੀਫਾਈ ਕੀਤੀ ਵੀ ਹੈਗੀ ਕੰਸਰਨਡ ਐਸਡੀਐਮਸ ਵੱਲੋਂ ਤੇ ਕੰਸਰਨਡ ਡੀਐਸਪੀਸ ਵੱਲੋਂ ਉੱਥੇ ਜਿਹੜਾ ਹੈਗਾ ਐਸ ਪਰ ਕ੍ਰਾਈਟੇਰੀਆ ਉੱਥੇ ਸੀਏਪੀਐਫ ਦੇ ਜਿਹੜੇ ਮੁਲਾਜ਼ਮ ਆਪਣੇ ਆਈਟੀਬੀਪੀ ਦੇ ਜਾਂ ਬੀਐਸਐਫ ਦੇ ਜਾਂ ਸਟੇਟ ਆਰਮਡ ਪੁਲਿਸਪੋਰਸ ਦੇ ਉਹਨਾਂ ਦੇ ਨਾਲ ਤਨਾਦੀ ਕੀਤੀ ਗਈ ਹੈ ਸਰ ਲਾਸਟ ਟਾਈਮ ਜੇ ਤੋ ਪਰਕੰਸੀ ਦੀਆਂ ਚੋਣਾਂ ਸੀ ਤਾਂ ਪਿੰਡ ਸਾਹ ਦੇ ਦੇ ਨੇ ਪੂਰਾ ਪਾਸੇ ਕੱਟ ਕਰਕੇ ਕੀਤੀ ਕਈ ਵਾਰ ਲੋਕਾਂ ਨੂੰ ਤਾਂ ਕਹਿੰਦੇ ਕਿ ਮਿਸਨੋਲੇਜ ਹੋ ਜਾਂਦੀ ਹੈ ਜਾਂ ਮਿਸਅੰਡਰਸਟੈਂਡਿੰਗ ਹੋ ਜਾਂਦੀ ਹੈ ਤੇ ਪ੍ਰੇ ਕੋਰਟਾਂ ਨੂੰ ਲੈ ਕੇ ਤਾਂ ਉਹਨਾਂ ਲਈ ਵੀ ਕੋਈ ਸਪੈਸ਼ਲ ਤੌਰ ਤੇ ਟੀਮ ਬਣਤ ਕੀਤੀ ਗਈ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਸਾਡਾ ਨੀ ਨਹੀਂ ਸਾਰਾ ਪੀਸਫੁਲ ਰਹੇਗਾ ਜੀ ਪੂਰਾ ਪ੍ਰੋਪਰ ਦੇਖੋ ਹਰ ਹਰ ਇਲੈਕਸ਼ਨ ਦੀ ਅਲੱਗ-ਅਲੱਗ ਸੈਂਸਿਟੀਵਿਟੀ ਹੁੰਦੀ ਹੈਗੀ ਤੇ ਕਿਉਂਕਿ ਜਿਹੜਾ ਹੈਗਾ VOTING ਵਾਸਤੇ ਜਿੱਦਾਂ 7 ਵਜੇ ਤੋਂ ਲੈ ਕੇ 6 ਵਜੇ ਤੱਕ ਦਾ ਟਾਈਮ ਹੈਗਾ ਜਿਹੜੇ ਵੋਟਰ 6 ਵਜੇ ਤੱਕ ਇਕੱਠੇ ਹੋ ਜਾਣਗੇ ਉਹਨਾਂ ਦੀ ਵੋਟਾਂ ਪਵਾਈਆਂ ਜਾਣੀਆਂ ਚਾਹ ਜਿੰਨਾ ਮਰਜ਼ੀ ਟਾਈਮ ਲੱਗ ਜਾਏ 6 ਵਜੇ ਤੱਕ ਜਿਹੜੇ ਲਾਈਨ ਅਪ ਰਹਿਣਗੇ ਉਹਦੇ ਬਾਰੇ ਡੀਸੀ ਸਾਹਿਬ ਹੋਰ ਦੱਸ ਦੇਣਗੇ ਤੁਹਾਨੂੰ ਤੇ ਉਸ ਤੋਂ ਬਾਅਦ ਜਿਹੜਾ ਹੈਗਾ EVM ਨੂੰ ਸੁਰੱਖਿਤ ਥੋੜੇ ਲਿਆ ਕੇ ਤੇ ਫਿਰ 23 ਤਾਰੀਖ ਨੂੰ ਇਥੇ ਕਾਊਂਟਿੰਗ ਹੋਣੀ ਹੈਗੀ ਇਸ ਕਰਕੇ ਐਸ ਸੱਚ ਕੋਈ ਵੀ ਇਸ ਦੋ ਐਸਪੀ ਰੈਂਕ ਦੇ ਅਫਸਰ ਸਾਡੇ ਉਹਨਾਂ ਦੇ ਨਾਲ ਚਾਰ ਡੀਐਸਪੀ ਰੈਂਕ ਦੇ ਅਫਸਰ ਨਾਲ 6500 ਤੋਂ ਜ਼ਿਆਦਾ ਮੁਲਾਜ਼ਮ ਇਸ ਚੋਣ ਪ੍ਰਕਿਰਿਆ ਨੂੰ ਹਲਕਾ ਚੱਬੇਵਾਲ 'ਚ ਜਿਹੜਾ ਹੈਗਾ ਉਹ ਮੁਕੰਮਲ ਕਰਨ ਵਾਸਤੇ ਤਾਇਨਾਤ ਕੀਤੇ ਗਏ ਨੇ ਤੇ ਬੜਾ ਪੀਸਫੁੱਲ ਤੇ ਟ੍ਰਾਂਸਪੇਰੈਂਟ ਫ੍ਰੀ ਤਰੀਕੇ ਨਾਲ ਜਿਹੜਾ ਹੈਗਾ ਇਲੈਕਸ਼ਨ ਹੋਏਗਾ ਜੈ ਹਿੰਦ ਚੱਬੇਵਾਲ ਦੀ ਜਿਮਨੀ ਚੋਣਾ ਕੱਲ ਹੋਣ ਜਾ ਰਹੀ ਹੈ ਮਿਤੀ 20 ਤਰੀਕ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਵੋਟਾਂ ਪੈਣਗੀਆਂ ਇਸ ਦੇ ਲਈ ਅੱਜ ਇੱਥੇ ਮਿਤੀ 19 ਨੂੰ ਅਸੀਂ ਟੀਮ ਸਾਰੀ ਡਿਸਪੈਚ ਕਰ ਰਹੇ ਹਾਂ ਮੇਰੇ ਤੇ ਐਸਐਸਪੀ ਸਾਹਿਬ ਵੱਲ ਪੈਟਰੋਲਿੰਗ ਪਾਰਟੀਆਂ ਪੁਲਿਸ ਪਾਰਟੀਆਂ ਤੇ ਪੋਲਿੰਗ ਪਾਰਟੀਆਂ ਨੂੰ ਗੂਪਿੰਗ ਦਿੱਤੀ ਜਾ ਰਹੀ ਹੈ ਕਿ ਅਸੀਂ ਕਿਸ ਤਰ੍ਹਾਂ ਮੁਸਤੈਦ ਹੋ ਕੇ ਇਹ ਯਕੀਨੀ ਬਣਾਉਣਾ ਹੈ ਕਿ ਸਾਡੇ ਫੇਅਰ ਐਂਡ ਟਰਾਂਸਪੇਰੈਂਟ ਇਲੈਕਸ਼ਨਸ ਹੋਣ ਹਲਕਾ ਚੱਬੇਵਾਲ ਦੇ ਵਿੱਚ ਕੁੱਲ 205 ਪੋਲਿੰਗ ਸਟੇਸ਼ਨਸ ਨੇ ਸਾਰੇ ਹੀ ਪੋਲਿੰਗ ਸਟੇਸ਼ਨਸ ਦੇ ਉੱਤੇ ਪੋਲਿੰਗ ਪਾਰਟੀਆਂ ਪੂਰੀ ਕਰਕੇ ਅਸ਼ਟੀਮਾ ਰਵਾਨਾ ਹੋ ਚਾਣੀਆਂ ਕਿ ਰਿ ਦੀ ਗਾਦੀ ਉੱਠੀ ਲੈਣੀਆਂ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 6:00 ਜੇ ਤੱਕ ਕਲ ਵੋਟਾਂ ਪੈਣੀਆਂ ਮੈਂ ਹਲਕਾ ਚੱਬੇਵਾਲ ਦੇ ਸਾਰੇ ਹੀ ਵੋਟਰਸ ਨੂੰ ਅਪੀਲ ਕਰਦੇ ਹਾਂ ਕਿ ਅਸੀਂ ਵੱਧ ਤੋਂ ਵੱਧ ਹਿੱਸੇਦਾਰੀ ਪਾਣੀ ਹੈ ਇਹਨਾਂ ਚੋਣਾ ਦੇ ਵਿੱਚ ਤੇ ਅਸੀਂ ਆਪਣੀ ਵੋਟ ਜ਼ਰੂਰ ਪਾਣੀ ਹੈ ਮੈਮ ਇਨ ਕੇਸ ਤੇ ਇਹ ਜਿਹੜਾ ਮਸ਼ੀਨ ਖਰਾਬ ਹੋ ਗਈ ਹੈ ਤਾਂ ਟਾਈਮਿੰਗ ਸੇਮ ਰਹੇਗੀ ਜਾਂ ਉਹਨਾਂ ਨੂੰ ਉਹਨਾਂ ਵੱਧ ਟਾਈਮ ਦਿੱਤਾ ਜਾਵੇਗਾ ਉਸ ਜੀ ਵੋਟਿੰਗ ਦਾ ਟਾਈਮ ਸਵੇਰੇ 7 ਤੋਂ ਲੈ ਕੇ ਸ਼ਾਮ ਤੱਕ 6 ਵਜੇ ਤੱਕ ਰਹੇਗਾ 6 ਵਜੇ ਤੱਕ ਜਿੰਨੇ ਵੀ VOTERS ਆ ਗਏ ਪੋਲਿੰਗ ਸਟੇਸ਼ਨਸ ਦੇ ਉੱਤੇ ਉਹਨਾਂ ਸਾਰਿਆਂ ਦੀ VOTE ਪਵਾਈ ਜਾਏਗੀ ਜੇਕਰ ਬਾਈ ਚਾਂਸ ਕਿਤੇ ਕੋਈ VOTING ਮਸ਼ੀਨ ਦੇ ਵਿੱਚ ਕੋਈ ਡਿਫੈਕਟ ਆ ਜਾਂਦਾ ਹੈ ਸਭ ਤੋਂ ਪਹਿਲਾਂ ਤਾਂ ਸਾਡੀ ਟੀਮ ਉੱਥੇ ਮੁਸਤੈਦ ਰਹੇਗੀ साढ़े को बैल् इंजीनियरस भी हैं हल्के दो इंजीनियर्स आए हुए हैं जो कि तुरंत पहुँच के मशीनस न ठीक कर देंगे बाईचांस मशीन रिपलेस करनी पैनी है तो साइड रिजर्व मशीन भी डिस इनिटी के कोल ही रहनी है तो मशीन तुरंत रिपलेस कर दिया जाएगा ਕਿਸੇ ਕਾਰਨ ਵਸ 6 ਜੂਨ ਤੱਕ VOTING ਪੂਰੀ ਨਹੀਂ ਹੋ ਪਾਉਂਦੀ ਤਾਂ 6 ਜੂਨ ਤੱਕ ਜਿੰਨਾ ਵੀ VOTER ਸਾਡੇ POLLING STATION ਤੇ ਹੋਏਗਾ ਲਾਈਸ ਚ ਲੱਗਾ ਹੋਏਗਾ ਸਾਰੇ ਨੂੰ ਹੀ ਟੋਕਨ ਨੰਬਰ ਦੇ ਕੇ ਯਕੀਨੀ ਬਣਾਇਆ ਜਾਏਗਾ ਕਿ ਜਿੰਨੇ ਵੀ VOTER ਆਇਨੇ ਉਹ ਆਪਣੀ ਵੋਟ ਜ਼ਰੂਰ ਕਾਸਟ ਕਰ ਹਲਕਾ ਕੱਪੜਵਾਲ ਦੇ ਵਿੱਚ ਨਜ਼ਮੀ ਤੋਂ ਹੈ ਤੇ ਜੇਕਰ ਆਪਾਂ ਚੁੱਪ ਦੀ ਗੱਲ ਕਰੀਏ ਆਲ ਓਵਰ ਡਿਸਟ੍ਰਿਕਟ ਦੇ ਵਿੱਚ ਰਹੀ ਹੈ ਛੁੱਟੀ ਜੀ ਪੂਰੇ ਜ਼ਿਲ੍ਹੇ ਦੇ ਵਿੱਚ ਹੈ ਸਾਰੇ ਜ਼ਿਲ੍ਹੇ ਦੇ ਜਿੰਨੇ ਵੀ ਸਰਕਾਰੀ ਅਦਾਰੇ ਨੇ ਸਕੂਲ ਕਾਲਜ ਕਾਰਪੋਰੇਸ਼ਨ ਸਾਰਿਆਂ ਦੇ ਵਿੱਚ ਛੁੱਟੀ ਕੀਤੀ ਗਈ ਹੈ ਦੇਸ ਤੋਂ ਲਾਵਾ ਮੈਂ ਇਹ ਵੀ ਸੂchna ਸਾਂਝੀ ਕਰਨਾ ਚਾਹੁੰਦੇ ਹਾਂ ਕਿ ਅੱਜ ਸਾਡੀ ਜਿੰਨੀ ਵੀ ਮੇਜਰ ਇੰਡਸਟਰੀਜ਼ ਨੇ ਉਹ ਹੁਸ਼ਾਪੁਰ ਜ਼ਿਲ੍ਹੇ ਦੇ ਵਿੱਚ ਆਈਪੀਐਲ ਹੋ ਗਈ ਆ ਕੁਆਂਟਮ ਪੇਪਰ ਮਿਲ ਹਾਕਿੰਸ ਜੀਐਨਏ ਇਹਨਾਂ ਸਾਰੇ ਨੇ ਹੀ ਚੱਬੇਵਾਲ ਹਲਕੇ ਦੇ ਵੋਟਰਸ ਦੇ ਲਈ ਆਪਣੇ ਆਪਣੇ ਪ੍ਰਮਾਈਸਸ ਦੇ ਵਿੱਚ ਕੱਲ੍ਹ ਦੇ ਲਈ ਛੁੱਟੀ ਅਨਾਉਂਸ ਕਰ ਦਿੱਤੀ ਹੈ ਤੇ ਕੋਈ ਵੀ ਵੋਟਰ ਚੱਬੇਵਾਲ ਹਲਕੇ ਦਾ ਭਾਵੇਂ ਉਹ ਕਿਤੇ ਵੀ ਕੰਮ ਕਰਦਾ ਹੋਵੇ फिर वो कितने भी नौकरी करता हो, कितने पढ़ता हो, बच्चा आके अपनी वोट पा सकता है उसे कोई वोटर आईडी कार्ड हो, तो उसको पेड हॉलिडे दीती जाएगी मैडम छुट्टी का प्रावधान है सिर्फ सिर्फ एडमिनिस्ट्रेशन वाला गवर्नमेंट सेक्टर से बच्चा प्राइवेट वाले को मर्जी मैं वही दस रही है बड़ी सारी ही कॉरपोरेशनस में छुट्टी कर देती है इसके अलावा कोई छोटे ادارے का जकर कोई मुलाजिम है तो अपनी वोटर आईडी कार्ड दिखा के जाके वोट पा सकता है तो उनो पेड हॉलिडे ही दीती जाएगी